ਕੀ ਤੁਸੀਂ ਵੀ ਆਪਣਾ ਜ਼ਿਆਦਾਤਰ ਸਮਾਂ ਬਿਤਾਉਂਦੇ ਹੋ ਸੋਸ਼ਲ ਮੀਡੀਆ ਤੇ? ਕੀ ਤੁਸੀਂ ਵੀ ਘੰਟਿਆਂ ਬੱਧੀ ਲੱਗੇ ਰਹਿੰਦੇ ਹੋ ਫੋਨ ਤੇ? ਇਸ ਦੇ ਕਈ ਵੱਡੇ ਨੇ ਨੁਕਸਾਨ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਦੇ ਟਾਈਮ ਦੇ ਵਿੱਚ ਫੋਨ ਤੇ ਸੋਸ਼ਲ ਮੀਡੀਆ ਲੋਕਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ। ਇਹ ਕਹਿ ਸਕਦੇ ਆ ਕਿ ਲੋਕਾਂ ਦੇ ਇੱਕ ਪ੍ਰਕਾਰ ਦਾ ਸਰੀਰ ਦਾ ਅੰਗ ਬਣ ਚੁੱਕਿਆ। ਨਾ ਤਾਂ ਅੱਜ ਦੇ ਟਾਈਮ ਦੇ ਵਿੱਚ ਨੌਜਵਾਨ ਪੀੜ੍ਹੀ ਫੋਨਾਂ ਬਿਨਾਂ ਸਾਰ ਸਕਦੀ ਆ ਤੇ ਨਾ ਹੀ ਇੰਟਰਨੈਟ ਬਿਨਾਂ ਸਾਰ ਸਕਦੀ ਆ। ਤੁਹਾਡੇ ਫੋਨ ਦਾ ਇੰਟਰਨੈਟ ਖਤਮ ਹੋ ਜਾਂਦਾ ਹੈ ਤਾਂ ਲੋਕਾਂ ਨੂੰ ਵਕਤ ਪੈ ਜਾਂਦਾ ਹੈ, ਇਹ ਤੁਹਾਡਾ ਪੈਕ ਖਤਮ ਹੋ ਜਾਂਦਾ ਹੈ ਤਾਂ ਕਈ ਵਾਰ ਤਾਂ ਕਈ ਨੌਜਵਾਨ ਇਦਾਂ ਦੇ ਨੇ ਕਿ ਖਾਣਾ ਖਾਣਾ ਭੁੱਲ ਜਾਂਦੇ ਨੇ, ਪਰ ਆਪਣਾ ਰਿਚਾਰਜ ਕਰਵਾਉਣਾ ਜਿਹੜਾ ਉਹ ਨਹੀਂ ਭੁੱਲਦੇ। ਇੱਕ ਸਰਵੇ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਕੁੜੀਆਂ ਨੇ ਜਿਹੜੀਆਂ ਕਰੀਬ 8.25 ਘੰਟੇ ਨੇ ਜਿਹੜੀਆਂ ਉਹ ਫੋਨ ਤੇ ਬਿਤਾਉਂਦੀਆਂ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੇ। ਤੇ ਜਿਹੜੇ ਮੁੰਡੇ ਨੇ, ਮੁੰਡੇ 6.75 ਘੰਟੇ 24 ਘੰਟੇ ਦੇ ਵਿੱਚੋਂ ਫੋਨ ਤੇ ਸੋਸ਼ਲ ਮੀਡੀਆ ਤੇ ਆਪਣਾ ਸਮਾਂ ਬਤੀਤ ਕਰਦੇ ਨੇ। ਪਰ ਇਹਦੇ ਵਿੱਚ ਵੀ ਇੱਕ ਹੈਰਾਨੀ ਦੀ ਗੱਲ ਆ ਕਿ ਜਿਹੜੀਆਂ ਤੁਹਾਡੇ ਲਈ ਅਹਿਮ ਚੀਜ਼ਾਂ ਨੇ, ਖਾਸ ਚੀਜ਼ਾਂ ਨੇ, ਜਾਣਕਾਰੀ ਵਾਲੀਆਂ ਚੀਜ਼ਾਂ ਨੇ ਜਾਂ ਫਿਰ ਸਿਆਸਤ ਨੂੰ ਲੈ ਕੇ ਚੀਜ਼ਾਂ ਨੇ, ਤੁਹਾਡੇ ਸੂਬੇ ਪ੍ਰਤੀ ਚੀਜ਼ਾਂ ਨੇ, ਤੁਹਾਡੇ ਦੇਸ਼ ਪ੍ਰਤੀ ਚੀਜ਼ਾਂ ਨੇ, ਉਹਨਾਂ ਤੇ ਸਰਚ ਬਹੁਤ ਘੱਟ ਕੀਤਾ ਜਾਂਦਾ। ਸਿਰਫ 5% ਲੋਕ ਨੇ ਇਹ ਜਿਹੜੇ ਸਿਆਸੀ ਖਬਰਾਂ ਦੇਖਣਾ ਪਸੰਦ ਕਰਦੇ ਨੇ ਜਾਂ ਸਿਆਸਤ ਬਾਰੇ ਜਾਣਕਾਰੀ ਇਕੱਠੀ ਕਰਨਾ ਪਸੰਦ ਕਰਦੇ ਨੇ। ਬਾਕੀ ਜਿਹੜਾ ਵਕਤ ਹੈ ਉਹ ਕਿੱਥੇ ਕੱਢਿਆ ਜਾਂਦਾ ਹੈ? ਰੀਲਾਂ ਤੇ। ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਤੇ ਰੀਲਾਂ ਕਿਸ ਢੰਗ ਦੀਆਂ ਪੈਂਦੀਆਂ ਨੇ, ਤੁਹਾਡੇ ਸਾਹਮਣੇ ਹੀ ਆ। ਅੱਜ ਦੇ ਟਾਈਮ ਦੇ ਵਿੱਚ ਉਹ ਲੋਕ ਜਿਹੜੇ ਇਹ ਕੁਛ ਵੱਖਰਾ ਵੀ ਨਹੀਂ ਕਹਿ ਸਕਦੇ ਹੈਗੇ, ਕੁਛ ਇਦਾਂ ਦਾ ਕਰੀ ਜਾਂਦੇ ਨੇ ਜਿਨ੍ਹਾਂ ਦਾ ਕੋਈ ਸਿਰ ਪੈਰ ਵੀ ਨਹੀਂ ਹੁੰਦਾ, ਉਹਨਾਂ ਲੋਕਾਂ ਨੂੰ ਦੇਖਣਾ ਜ਼ਿਆਦਾ ਪਸੰਦ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਇਹ ਫਿਰ ਬਾਅਦ ਦੇ ਵਿੱਚ ਉਹ 'ਤੇ ਸਵਾਲ ਵੀ ਚੁੱਕੇ ਜਾਂਦੇ ਨੇ। ਤਾਂ ਦੇਖਿਆ ਜਾਵੇ ਟੋਟਲ ਮਿਲਾ ਕੇ ਜੇ ਤਾਂ ਜਿਹੜੀਆਂ ਕੰਮ ਦੀਆਂ ਚੀਜ਼ਾਂ ਨੇ ਉਹਨਾਂ ਤੇ ਬਹੁਤ ਥੋੜਾ ਸਮਾਂ ਹੈ ਜਿਹੜਾ ਸਾਡੇ ਵੱਲੋਂ ਬਤੀਤ ਕੀਤਾ ਜਾਂਦਾ। ਹਾਲਾਂਕਿ ਇਹ ਡਾਕਟਰ ਵੀ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਘੱਟ ਤੋਂ ਘੱਟ ਸਮਾਂ ਹੈ ਜਿਹੜਾ ਉਹ ਫੋਨ ਤੇ ਜਾਂ ਪੀਸੀ ਤੇ ਬਿਤਾਉਣਾ ਚਾਹੀਦਾ, ਕਿਉਂਕਿ ਸਾਡੀਆਂ ਅੱਖਾਂ ਤੇ ਇਸ ਦਾ ਬਹੁਤ ਗਹਿਰਾ ਅਸਰ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ। ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੱਚਾ ਜਦੋਂ ਸਕੂਲ ਜਾਣਾ ਸ਼ੁਰੂ ਕਰ ਦਿੰਦਾ ਹੈ, ਨਾਲ ਦੀ ਨਾਲ ਉਹਨੂੰ ਫੋਨ ਵੀ ਚਲਾਉਣਾ ਆ ਜਾਂਦਾ ਹੈ।
ਇਹ ਬੱਚੇ ਕਿੰਨਾ ਸਾਰਾ ਸਮਾਂ ਹੈ ਜਿਹੜਾ ਉਹ ਆਪਣਾ ਫੋਨ ਤੇ ਬਤੀਤ ਕਰਦੇ ਨੇ, ਖਾਸ ਕਰਕੇ ਜਦੋਂ ਤੋਂ ਇਹ ਰੂਲ ਲਾਗੂ ਕਰ ਦਿੱਤਾ ਗਿਆ ਸੀ ਕਿ ਆਨਲਾਈਨ ਪੜ੍ਹਾਈ ਹੋਵੇਗੀ, ਉਸ ਤੋਂ ਬਾਅਦ ਬੱਚਿਆਂ ਨੂੰ ਫੋਨ ਚਲਾਉਣ ਦਾ ਐਕਸਪੀਰੀਅੰਸ ਹੋਰ ਜ਼ਿਆਦਾ ਆ ਗਿਆ। ਇੱਕ ਵੱਡੀ ਚਿੰਤਾ ਦਾ ਵਿਸ਼ਾ ਵੀ ਆ, ਕਿਉਂਕਿ ਕੀ ਉਹ ਮਾਪੇ ਨੇ ਜਿਹੜੇ ਉਹ ਦੇਖਦੇ ਨੇ ਕਿ ਸਾਡਾ ਬੱਚਾ ਫੋਨ ਚਲਾ ਰਿਹਾ, ਪਰ ਫੋਨ ਦੇ ਵਿੱਚ ਦੇਖ ਕੀ ਰਿਹਾ, ਸਰਚ ਕੀ ਕਰ ਰਿਹਾ, ਕਦੇ ਸਰਚ ਹਿਸਟਰੀ ਦੇ ਵਿੱਚ ਜਾ ਕੇ ਦੇਖਿਆ? ਸਾਨੂੰ ਜ਼ਰੂਰ ਦੇਖਣਾ ਚਾਹੀਦਾ ਜੇ ਆਪਣੇ ਬੱਚਿਆਂ ਦਾ ਭਵਿੱਖ ਸਹੀ ਰਾਹ ਤੇ ਲੈ ਕੇ ਜਾਣਾ।